ਪੰਜਾਬ ਦੇ ਲੋਕਾਂ ਨੇ ਜੋ ਅੰਮ੍ਰਿਤਪਾਲ ਤੋਂ ਆਸ ਰੱਖੀ ਸੀ, ਉਹੀ ਕੰਮ ਕਰਤਾ ਅੰਮ੍ਰਿਤਪਾਲ ਮਹਿਰੋਂ ਨੇ। ਜਿੱਥੇ ਕਾਨੂੰਨ ਨਿਆਂ ਨਹੀਂ ਦਿੰਦਾ, ਉੱਥੇ ਸਿੰਘ ਗੱਜਦੇ ਆ। ਬਹੁਤ ਸਾਰੇ ਮਸਲੇ ਆ ਜੋ ਅੰਮ੍ਰਿਤਪਾਲ ਨੇ ਹੱਲ ਕੀਤੇ ਆ ਤੇ ਕਾਨੂੰਨ ਨਾਲੋਂ ਲੋਕਾਂ ਨੂੰ ਅੰਮ੍ਰਿਤਪਾਲ ਤੇ ਜ਼ਿਆਦਾ ਆਸ ਆ। ਤੇ ਹੁਣ ਗੱਲ ਕਰਦੇ ਆ uppal ਫਾਰਮ ਵਾਲੀ ਕੁੜੀ ਦੀ, ਜਿੱਥੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਵਿਦੇਸ਼ਾਂ ਵੱਲ ਜਾ ਰਹੀ ਆ, ਪੰਜਾਬ ਛੱਡ ਕੇ, ਖੇਤੀਬਾੜੀ ਛੱਡ ਕੇ ਬਾਹਰਲੀਆਂ ਕੰਟਰੀਆਂ 'ਚ ਜਾ ਰਹੇ ਆ, ਉੱਥੇ ਹੀ ਇਸ ਕੁੜੀ ਨੇ ਪੰਜਾਬ ਵਿੱਚ ਰਹਿ ਕੇ ਖੇਤੀ ਕਰਨ ਬਾਰੇ ਸੋਚਿਆ। ਆਪਣੇ ਬਾਪ ਦੇ ਨਾਲ ਖੇਤੀ ਦੇ ਵਿੱਚ ਹੱਥ ਵਟਾਉਂਦੀ ਆ। ਛੋਟੀ ਬੱਚੀ ਸੀ, 18-19 ਸਾਲ ਦੀ ਉਮਰ ਸੀ। ਆਪਾਂ ਸਾਰਿਆਂ ਨੂੰ ਪਤਾ ਕਿ ਨੌਜਵਾਨ ਅਵਸਥਾ ਵਿੱਚ ਗਲਤੀਆਂ ਹੋ ਜਾਂਦੀਆਂ, ਪਰ ਇਸ ਨੂੰ ਨਹੀਂ ਪਤਾ ਸੀ ਕਿ ਇਹ ਗਲਤੀ ਇਸ ਦੀ ਸਾਰੀ ਉਮਰ ਦੀ ਬਦਨਾਮੀ ਕਰਵਾਏਗੀ। ਇੱਕ ਮੁੰਡਾ ਜੋ ਬਹੁਤ ਤਕੜੇ ਘਰ ਦਾ, ਇਸ ਦੇ ਨਾਲ ਗੱਲਬਾਤ ਹੁੰਦੀ ਆ, ਘਰਦਿਆਂ ਨਾਲ ਵੀ ਗੱਲਬਾਤ ਹੁੰਦੀ ਆ, ਵਿਆਹ ਤੱਕ ਇਹਨਾਂ ਦੀ ਗੱਲ ਪਹੁੰਚਦੀ ਆ। ਪਰ ਬਾਅਦ ਦੇ ਵਿੱਚ ਪਤਾ ਨਹੀਂ ਕੀ ਹੁੰਦਾ ਕਿ ਕਿਸ ਤਰ੍ਹਾਂ ਇਸ ਦੀਆਂ ਪ੍ਰਾਈਵੇਟ ਵੀਡੀਓ ਲੀਕ ਹੋ ਗਈਆਂ। ਪਰ ਮੁੰਡਾ ਆਪਣਾ ਪੱਖ ਰੱਖਦਾ ਕਿ ਇਸ ਵੀਡੀਓ ਵਿੱਚ ਮੈਂ ਨਹੀਂ, ਕੋਈ ਹੋਰ ਆ। ਮੁੰਡਾ ਬਹੁਤ ਹੀ ਤਕੜੇ ਘਰ ਦਾ ਸੀ, ਖੁੱਲ੍ਹੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਜਿਸ ਕਰਕੇ ਸਰਕਾਰੀ ਦਰਬਾਰੇ ਪਹੁੰਚ ਆ। ਜਦੋਂ ਵੀਡੀਓ ਵਾਇਰਲ ਹੁੰਦੀਆਂ ਤਾਂ ਕੁੜੀ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਆ। ਪਰ ਬਾਅਦ ਵਿੱਚ ਕੀ ਹੁੰਦਾ, ਕੁੜੀ ਹੌਸਲਾ ਕਰਦੀ ਆ, ਮੀਡੀਆ ਦੇ ਸੰਪਰਕ ਵਿੱਚ ਆਉਂਦੀ ਆ ਤੇ ਆਪਣੀ ਗੱਲਬਾਤ ਖੁੱਲ੍ਹ ਕੇ ਦੱਸਦੀ ਆ। ਗੱਲ ਮਹਿਲਾ ਕਮਿਸ਼ਨ ਤੱਕ ਪਹੁੰਚਦੀ ਆ। ਜਲੰਧਰ ਦਿਹਾਤੀ ਦੇ ਐਸਐਸਪੀ ਉਹ ਹੌਸਲਾ ਦਿੰਦੇ ਆ ਕਿ ਜਿਸ ਨੇ ਇਹ ਜੁਰਮ ਕੀਤਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਲੋਕਾਂ ਦੀ ਸਿੰਪਥੀ ਕੁੜੀ ਨਾਲ ਜੁੜਨ ਲੱਗਦੀ ਆ ਕਿ ਜੇਕਰ ਕਿਸੇ ਕੋਲ ਪੈਸਾ ਤਾਂ ਕੀ ਉਸ ਦੀ ਕੋਈ ਇੱਜ਼ਤ ਨਹੀਂ? ਹੌਲੀ ਹੌਲੀ ਗੱਲ ਅੱਗੇ ਵਧਦੀ ਆ। ਉਸ ਨੂੰ ਕੋਈ ਦੱਸਦਾ ਕਿ ਜੇਕਰ ਬੱਚੀਆਂ ਦੀ ਕੋਈ ਪੁਕਾਰ ਨਹੀਂ ਸੁਣਦਾ ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਮ ਦਾ ਇੱਕ ਸ਼ਖਸ ਆ ਜੋ ਕਿ ਬੱਚੀਆਂ ਨੂੰ ਇਨਸਾਫ ਦਿਵਾਉਂਦਾ। ਉਹ ਇੱਕ ਇੰਟਰਵਿਊ ਦੇ ਵਿੱਚ ਜ਼ਿਕਰ ਕਰਦੀ ਆ ਕਿ ਮਹਿਰੋਂ ਸਾਹਿਬ, ਮੈਨੂੰ ਇਨਸਾਫ ਨਹੀਂ ਮਿਲਦਾ, ਮੈਨੂੰ ਇਨਸਾਫ ਦਿਵਾਓ। ਪਰ ਪਹਿਲਾਂ ਪੰਜਾਬ ਵਿੱਚ ਇੱਕ ਘਟਨਾਕ੍ਰਮ ਹੋਇਆ ਕਰਕੇ ਮਹਿਰੋਂ ਅੰਡਰਗਰਾਉਂਡ ਸੀ, ਪਰ ਮਹਿਰੋਂ ਤੱਕ ਗੱਲ ਪਹੁੰਚਦੀ ਆ, ਜਿਸ ਤੋਂ ਬਾਅਦ ਉਹ ਜਵਾਬ ਦਿੰਦੇ ਆ ਕਿ ਤੁਸੀਂ ਸਾਡੇ ਤੱਕਰ ਗੱਲ ਪਹੁੰਚਾਈ ਆ, ਅਸੀਂ ਤੁਹਾਨੂੰ ਇਨਸਾਫ ਜ਼ਰੂਰ ਦਿਵਾਵਾਂਗੇ, ਪਰ ਪਹਿਲਾਂ ਅਸੀਂ ਇਸ ਮਸਲੇ ਦੀ ਤਹਿਕੀਕਾਤ ਕਰਾਂਗੇ। ਜੇਕਰ ਤੂੰ ਸਹੀ ਹੋਈ ਤਾਂ ਕਾਨੂੰਨ ਤੋਂ ਬਾਅਦ ਤੈਨੂੰ ਇਨਸਾਫ ਦਿਵਾਉਣ ਦੀ ਜ਼ਿੰਮੇਵਾਰੀ ਸਾਡੀ ਆ। ਜਦੋਂ ਹੀ ਇਹ ਗੱਲ ਮੁੰਡੇ ਵਾਲਿਆਂ ਕੋਲ ਪਹੁੰਚਦੀ ਆ ਤਾਂ ਉਹਨਾਂ ਨੂੰ ਪਤਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਸ ਤਰ੍ਹਾਂ ਇਨਸਾਫ ਦਿਵਾਉਂਦਾ, ਤੇ ਜਲਦੀ ਤੋਂ ਜਲਦੀ ਉਹ ਮੀਡੀਆ ਨੂੰ ਬੁਲਾਉਂਦੇ ਆ ਤੇ ਆਪਣਾ ਪੱਖ ਲੋਕਾਂ ਸਾਹਮਣੇ ਰੱਖਦੇ ਆ।